ਮਸ਼ਹੂਰ ਸੂਫੀ ਗਾਇਕ Master Saleem ਦੇ ਘਰੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, Master Saleem ਦੇ ਘਰੇ ਇਸ ਵੇਲੇ ਦੁੱਖਾਂ ਦਾ ਪਹਾੜ ਟੁੱਟ ਪਿਆ ਹੈ। ਉਹਨਾਂ ਦੇ ਪਿਤਾ ਅਤੇ ਸੂਫੀ ਗਾਇਕੀ ਦੇ ਮਹਾਨ ਉਸਤਾਦ Puran Shah Koti ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। Ustad Puran Shah Koti ਕਾਫੀ ਸਮੇਂ ਤੋਂ ਦਿਲ ਦੀ ਬਿਮਾਰੀ ਨਾਲ ਜੂਝ ਰਹੇ ਸੀ, ਜਿਸ ਕਰਕੇ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ ਹੈ। ਤੁਹਾਨੂੰ ਦੱਸ ਦਈਏ, Puran Shah Koti ਪੰਜਾਬੀ ਸੂਫੀ ਗਾਇਕੀ ਦਾ ਇੱਕ ਵੱਡਾ ਨਾਮ ਰਹਿ ਚੁੱਕੇ ਹਨ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਸੂਫੀ ਸੰਗੀਤ ਨੂੰ ਸਮਰਪਿਤ ਕੀਤੀ। ਸਾਦਗੀ, ਫਕੀਰੀ ਸੋਚ ਅਤੇ ਸੱਚਾਈ ਉਹਨਾਂ ਦੀ ਜੀਵਨ ਦੀ ਪਛਾਣ ਰਹੀ ਹੈ। ਉਹ ਅਕਸਰ ਕਹਿੰਦੇ ਸਨ ਕਿ ਉਹਨਾਂ ਦੀ ਅਸਲ ਕਮਾਈ ਸ਼ੋਹਰਤ ਨਹੀਂ, ਸਗੋਂ ਉਹ ਗਾਇਕੀ ਹੈ ਜੋ ਉਹਨਾਂ ਨੇ ਪੰਜਾਬੀ ਜਗਤ ਨੂੰ ਦਿੱਤੀ। ਉਹਨਾਂ ਨੇ ਕਿਹਾ ਕਿ Master Saleem, ਜਸਬੀਰ ਜੱਸੀ ਅਤੇ ਹੰਸਰਾਜ ਵਰਗੇ ਮਸ਼ਹੂਰ ਗਾਇਕ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਦਿੱਤੇ ਹਨ। ਉਹਨਾਂ ਦੇ ਦੇਹਾਂਤ ਦੀ ਖਬਰ ਮਿਲਦੇ ਹੀ ਪੰਜਾਬੀ ਸੰਗੀਤ ਜਗਤ ਉੱਤੇ ਸੋਗ ਦੀ ਲਹਿਰ ਦੌੜ ਪਈ ਹੈ। ਕਈ ਪ੍ਰਸਿੱਧ ਗਾਇਕ, ਕਲਾਕਾਰਾਂ ਅਤੇ ਪ੍ਰਸ਼ੰਸਕਾਂ ਵੱਲੋਂ ਸੋਸ਼ਲ ਮੀਡੀਆ ਰਾਹੀਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਸੂਫੀ ਗਾਇਕੀ ਦੇ ਇਸ ਮਹਾਨ ਉਸਤਾਦ ਦੇ ਜਾਣ ਨਾਲ ਪੰਜਾਬੀ ਸੰਗੀਤ ਜਗਤ ਨਾ ਪੂਰਾ ਹੋ ਸਕਦਾ, ਨਾ ਕਦੀ ਹੋਵੇਗਾ। ਉਹਨਾਂ ਦੀ ਆਵਾਜ਼, ਸੋਚ ਅਤੇ ਸੰਗੀਤਕ ਵਿਰਾਸਤ ਸਦਾ ਲੋਕਾਂ ਦੇ ਦਿਲਾਂ ਵਿੱਚ ਜਿਉਂਦੀ ਰਹੇਗੀ।